ਆਪਣੇ ED ਦੇ ਇਸ਼ਾਰੇ ਦੇ ਉੱਤੇ ਜਿਹੜਾ ਆ, ਉਹ ਕਾਂਗਰਸੀ ਆਗੂਆਂ ਨੂੰ ਨਿਸ਼ਾਨਾ ਬਣਾ ਰਹੀ ਹੈ। ਉਹਦਾ ਕਾਰਨ ਇਹੀ ਹੈ ਕਿ ਜਦੋਂ ਵਿਰੋਧੀ ਪਾਰਟੀ ਜਿਹੜੀ ਹੈ, ਉਹ ਲੋਕ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਦੀ ਹੈ, ਜਦੋਂ ਲੋਕ ਮੁੱਦੇ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਂਦੇ ਨੇ ਤੇ ਸਰਕਾਰਾਂ ਬੜੇ ਵੱਡੇ ਪੈਮਾਨੇ ਤੇ ਬੁਖਲਾ ਜਾਂਦੀਆਂ ਨੇ। ਜਿਵੇਂ ਕੇਂਦਰ ਦੇ ਅੰਦਰ ਮੋਦੀ ਸਰਕਾਰ ਜਿਹੜੀ ਹੈ, ਉਹ ਦੇਸ਼ ਦਾ ਸੰਵਿਧਾਨ ਬਦਲਣਾ ਚਾਹੁੰਦੀ ਹੈ। ਰਾਹੁਲ ਗਾਂਧੀ ਜੀ ਡਟ ਕੇ ਸੰਵਿਧਾਨ ਦੇ ਹੱਕ ਵਿੱਚ ਖੜ੍ਹੇ ਹੋਏ ਆ। ਔਰ ਜਿੱਥੋਂ ਤੱਕ ਅੱਜ ਦੇ ਧਰਨੇ ਦਾ ਸਵਾਲ ਹੈ ਕਿ ਕੇਂਦਰ ਦੀ ਸਰਕਾਰ ਨੇ ਸ਼੍ਰੀ ਰਾਹੁਲ ਗਾਂਧੀ ਜੀ ਔਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੇ ਖਿਲਾਫ ਜਿਹੜੀ ਇੱਕ ਚਾਰਜ ਸ਼ੀਟ ਦਾਇਰ ਕੀਤੀ ਹੈ ਕਿ ਉਹਨਾਂ ਨੇ ਜੋ ਇੱਕ ਸਾਡਾ ਅਖਬਾਰ ਛਪਦਾ ਸੀਗਾ, ਉਹਦੇ ਬਿਹਾਫ ਦੇ ਉੱਤੇ ਜਿਹੜਾ ਪੈਸੇ ਦਾ ਜਿਹੜਾ ਆ ਉਹ ਟ੍ਰਾਂਜੈਕਸ਼ਨ ਜਿਹੜੀ ਆ ਹੋਈ ਹੈ। ਸੋ ਮੈਂ ਸਮਝਦਾ ਕਿ ਇਹ ਮਾਮਲਾ ਪਤਾ ਨਹੀਂ ਬਹੁਤ ਪੁਰਾਣਾ ਔਰ ਇਸ ਜਾਣ ਬੁੱਝ ਕੇ ਇਸ ਮੌਕੇ ਦੇ ਉੱਤੇ, ਕਿਉਂਕਿ ਚੋਣਾਂ ਤੋਂ ਪਹਿਲਾਂ ਵੀ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਸੰਮਨ ਕੀਤਾ ਸੀ, ਸੋਨੀਆ ਗਾਂਧੀ ਜੀ ਨੂੰ ਸੰਮਨ ਕੀਤਾ ਸੀ ਔਰ ਉਹਨਾਂ ਨੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜਾ ਸੀ ਉਹ ਆਪਣੀ ਜਿਹੜੀ ਗੱਲ ਹੈ ਉਹ ED ਦੇ ਸਾਹਮਣੇ ਜਿਹੜੀ ਸੀ ਉਹ ਰੱਖੀ ਸੀ। ਹੁਣ ਜਿਹੜੀ ਸਰਕਾਰ ਹੈ, ਉਹਨਾਂ ਨੇ ਕੋਰਟ ਦੇ ਅੰਦਰ ਚਾਰਜ ਸ਼ੀਟ ਜਿਹੜੀ ਹੈ ਉਹ ਦਾਇਰ ਕੀਤੀ ਹੈ। ਸੋ ਉਹਦੇ ਖਿਲਾਫ ਜਿਹੜਾ ਅੱਜ ਪੂਰੇ ਭਾਰਤ ਦੇ ਅੰਦਰ ਜਿਹੜਾ ਹੈ ਉਹ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ ਕਿ ਰਾਹੁਲ ਗਾਂਧੀ ਜੀ ਔਰ ਸੋਨੀਆ ਗਾਂਧੀ ਨੂੰ ਜਿਹੜਾ ਜਾਣ ਬੁੱਝ ਕੇ ਉਹ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। 60-70 ਕਰੋੜ ਰੁਪਏ ਦੇ ਮਾਮਲੇ ਨੂੰ ਲੈ ਕੇ ਦੇਖੋ, ਪਾਰਟੀਆਂ ਦੇ ਕੋਲ ਬੜੇ ਫੰਡ ਹੁੰਦੇ ਆ, ਲੇਕਿਨ ਉਹਦਾ ਚਾਰਟਰਡ ਅਕਾਊਂਟੈਂਟਸ ਦੇ ਜ਼ਰੀਏ, ਸਾਰਿਆਂ ਦੇ ਜ਼ਰੀਏ ਹਮੇਸ਼ਾ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਉਹਦਾ ਹਿਸਾਬ ਕਿਤਾਬ ਦਿੱਤਾ ਜਾਂਦਾ ਹੈ। ਤੇ ਅੱਜ ਐਡੇ ਲੰਬੇ ਸਮੇਂ ਬਾਅਦ ਜਿਹੜਾ ਆ ਉਹ ਮੋਦੀ ਜੀ ਨੂੰ ਕਿੱਥੋਂ ਯਾਦ ਆ ਗਿਆ ਕਿ ਬਹੁਤ ਵੱਡੀ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਇੱਕ ਜਿਹੜੀ ਕੰਪਨੀ ਆ ਉਹਦੇ ਜ਼ਰੀਏ ਹੋਈ ਹੈ। ਸੋ ਇਸ ਕਰਕੇ ਅੱਜ ਰਾਹੁਲ ਗਾਂਧੀ ਜੀ ਔਰ ਸੋਨੀਆ ਗਾਂਧੀ ਜੀ ਨੂੰ ਜਿਹੜੀ ਚਾਰਜ ਸ਼ੀਟ ਦਾਇਰ ਕੀਤੀ ਹੈ, ਉਸ ਮਾਮਲੇ ਦੇ ਅੰਦਰ ਅਸੀਂ ਕੇਂਦਰ ਸਰਕਾਰ ਨੂੰ ਇਹ ਦੱਸਣ ਵਾਸਤੇ ਆਏ ਹਾਂ ਕਿ ਤੁਸੀਂ ਰਾਹੁਲ ਗਾਂਧੀ ਜੀ ਦੀ ਮੈਂਬਰਸ਼ਿਪ ਰੱਦ ਕਰਕੇ ਲੋਕਾਂ ਦੀ ਆਵਾਜ਼ ਨੂੰ ਨਹੀਂ ਬਚਾ ਸਕੇ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾ ਨਹੀਂ ਸਕੇ। ਔਰ ਰਾਹੁਲ ਗਾਂਧੀ ਜੀ ਮੁੜ ਕੇ ਜਿੱਤ ਕੇ ਜਿਹੜਾ ਉਹਨਾਂ ਨੇ ਇੱਕ ਬਹੁਤ ਵੱਡਾ ਦੇਸ਼ ਦੇ ਅੰਦਰ ਭਾਰਤ ਜੋੜੋ ਯਾਤਰਾ ਦਾ ਅੰਦੋਲਨ, ਮਨੀਪੁਰ ਤੋਂ ਲੈ ਕੇ ਨਾਰਥ ਤੱਕ ਜਿਹੜਾ ਇੱਕ ਵੱਡਾ ਅੰਦੋਲਨ ਕੀਤਾ ਸੀ, ਅਸੀਂ 50 ਤੋਂ 100 ਸੀਟਾਂ ਦੇ ਉੱਤੇ ਆਏ ਔਰ ਚਲੋ ਥੋੜ੍ਹੀ ਬਹੁਤੀ ਕਮੀ ਰਹੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਉਹ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਪਛੜ ਗਏ। ਸੋ ਬਿਹਾਰ ਦਾ ਇਲੈਕਸ਼ਨ ਸਿਰ ਦੇ ਉੱਤੇ ਖੜ੍ਹਾ ਹੈ। ਇਸ ਕਰਕੇ ਜਿਹੜੀ ਸਰਕਾਰ ਹੈ ਉਹ ਸਾਡੇ ਕਾਂਗਰਸੀ ਨੇਤਾਵਾਂ ਨੂੰ ਜਿਹੜਾ ਦਬਾਉਣਾ ਚਾਹੁੰਦੀ ਹੈ। ਸੋ ਅੱਜ ਭਾਰਤੀ ਜਨਤਾ ਪਾਰਟੀ ਨੂੰ ਇਹ ਦੱਸਣ ਵਾਸਤੇ ਕਿ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਔਰ ਲੋਕ ਜਿਹੜੇ ਨੇ ਉਹ ਸ਼੍ਰੀ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਦੇ ਖਿਲਾਫ ਜੋ ਤੁਸੀਂ ਜਿਹੜਾ ਉਹਨਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ ਦੀ ਚਾਰਜ ਸ਼ੀਟ ਜਿਹੜੀ ਉਹਨਾਂ ਦੇ ਖਿਲਾਫ ਦਾਇਰ ਕੀਤੀ ਹੈ, ਤੁਸੀਂ ਭਾਵੇਂ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਲਓ, ਜੋ ਮਰਜ਼ੀ ਆ ਕਰ ਲਓ, ਤੁਸੀਂ ਰਾਹੁਲ ਜੀ ਦੀ ਮੈਂਬਰਸ਼ਿਪ ਰੱਦ ਕਰਕੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਸੀ ਉਹ ਦਬਾ ਨਹੀਂ ਸਕੇ। ਸੋ ਕਾਂਗਰਸ ਪਾਰਟੀ ਡਟ ਕੇ ਅੱਜ ਪੂਰੇ ਦੇਸ਼ ਦੇ ਅੰਦਰ ਸਾਰੇ ED ਦੇ ਜਿੰਨੇ ਐਨਫੋਰਸਮੈਂਟ ਡਾਇਰੈਕਟੋਰੇਟ ਜਿੰਨੇ ਵੀ ਨੇ, ਉਹਨਾਂ ਦੇ ਸਾਹਮਣੇ ਅਸੀਂ ਕਾਂਗਰਸ ਪਾਰਟੀ ਅੱਜ ਇੱਥੇ ਜਲੰਧਰ ਦੇ ਅੰਦਰ, ਕਿਉਂਕਿ ਮੇਨ ਆਫਿਸ ਪੰਜਾਬ ਦਾ ਇੱਥੇ ਹੈ, ਔਰ ਚੰਡੀਗੜ੍ਹ ਦੇ ਅੰਦਰ, ਪੂਰੇ ਭਾਰਤ ਦੇ ਅੰਦਰ ਪ੍ਰਦਰਸ਼ਨ ਹੋ ਰਹੇ ਹੈ।
ਇਲੈਕਸ਼ਨਾਂ ਦੇ ਕੋਲ ਹੀ ਕਿਉਂ ਕੀਤਾ ਜਾਂਦਾ? ਇਲੈਕਸ਼ਨਾਂ ਦੇ ਕੋਲ
ਵਾਸਤੇ ਇਹਨਾਂ ਨੇ ਸਭ ਕੁਝ ਕੀਤਾ, ਪਰ ਕਾਂਗਰਸ ਪਾਰਟੀ ਕਦੀ ਡਰੀ ਨਹੀਂ, ਨਾ ਅੱਜ ਡਰੇ ਨਾ ਕੱਲ੍ਹ ਡਰੇ। ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ ਲੋਕਾਂ ਦਾ। ਇਹ ਲੋਕ ਮੁੱਦਿਆਂ ਦਾ ਧਿਆਨ ਦੂਜੇ ਬੰਨੇ ਭਟਕਾਉਣ ਵਾਸਤੇ ਇਹਨਾਂ ਨੇ ਇਹ ਕਾਰਵਾਈ ਡਰਾਉਣ ਦੀ ਕੀਤੀ ਹੈ, ਪਰ ਕਾਂਗਰਸ ਪਾਰਟੀ ਨਹੀਂ ਡਰੇਗੀ। ਅਸੀਂ ਧਰਨੇ ਰਾਹੀਂ, ED ਦੇ ਅਫਸਰਾਂ ਰਾਹੀਂ ਇਹੀ ਸੰਦੇਸ਼ ਇਹਨਾਂ ਦੇ ਮਾਲਕਾਂ ਨੂੰ ਭੇਜਣਾ ਚਾਹੁੰਦੇ ਹਾਂ ਕਿ ਕਾਂਗਰਸ ਪਾਰਟੀ ਕਿਸੇ ਕੀਮਤ ਤੇ ਵੀ ਨਹੀਂ ਡਰੇਗੀ।
ਔਜਲਾ ਸਾਹਿਬ, ਜੇ ਤੱਥ ਦੇਖਦੇ ਆ ਨਾ ਤੇ ਕਈ 100 ਕਰੋੜ ਦਾ ਘਪਲਾ ਕਹਿੰਦੇ ਕੀਤਾ ਗਿਆ ਆ ਹੈਰਲਡ ਦੇ ਨਾਂ ਦੇ ਉੱਤੇ, ਨੈਸ਼ਨਲ ਹੈਰਾਲਡ ਦੇ ਨਾਂ ਦੇ
ਜਿਹੜੇ ਇਹਨਾਂ ਦੀ ਗੋਦੀ 'ਚ ਬੈਠੇ ਨੇ, ਕਦੀ ਉਹਨਾਂ ਦਾ ਵੀ ਇਹਨਾਂ ਨਾਂ ਲਿਆ? ਜਿਹੜਾ ਇਹਨਾਂ ਵਿਰੁੱਧ ਬੋਲਦਾ, ਕੀ ਉਹਨੇ ਹੀ ਸਾਰੇ ਘਪਲੇ ਕਰ ਲਏ ਨੇ? ਕੀ ਜਿਹੜੇ ਇਹਨਾਂ ਦੀ ਗੋਦੀ 'ਚ ਬੈਠੇ, ਜਿੱਥੇ ਸਰਕਾਰਾਂ ਜਿਹੜੇ ਇਹਨਾਂ ਨੇ ਜੁਆਇਨ ਕਰਾਏ ਨੇ, ਹਜ਼ਾਰਾਂ ਕਰੋੜ ਦੇ ਇਹਨਾਂ ਦੇ ਉਹਨਾਂ ਦੇ ਇਲਜ਼ਾਮ ਨੇ ਘਪਲਿਆਂ ਦੇ। ਆਹ ਅਡਾਨੀ ਜਿਹਦੇ ਨਾਲ ਸਰਕਾਰ ਚਲਾ ਰਹੇ ਆ, ਸਾਰਾ ਦੇਸ਼ ਦਾ ਸਰਮਾਇਆ ਲੁੱਟ ਕੇ ਇਕੱਲਾ ਬੰਦਾ ਹੀ ਖਾ ਗਿਆ, ਕਦੀ ਉਹਦੇ ਵੱਲ ਨਹੀਂ ED ਜਾਂਦੀ। ਜਿਹੜੀਆਂ ਮਤਲਬ 10-10 ਲੱਖ ਕਰੋੜ ਦੀਆਂ ਕੰਪਨੀਆਂ ਨੇ, 20-20 ਹਜ਼ਾਰ ਕਰੋੜ ਚ ਲੈ ਗਿਆ, ਕਦੀ ਉਹਦੇ ਵੱਲ ਨਹੀਂ ਕੰਪਨੀ ਜਾਂਦੀ। ਹੈਂ? ਸਿਰਫ ਜਿਹੜਾ ਬੰਦਾ ਬੋਲਦਾ ਉਹਦੇ ਲਈ ਕਿਉਂ? ਇਹ ਸਾਰੀਆਂ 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 ਗਲਤ ਫਿਗਰਸ ਬਣਾ ਕੇ ਪੇਸ਼ ਕੀਤੀਆਂ ਗਈਆਂ।
ਅੱਛਾ, ਇੱਕ ਗੁਰਪਤਵੰਤ ਸਿੰਘ ਪੰਨੂ ਦੀ ਅੱਜ ਫਿਰ ਇੱਕ ਵੀਡੀਓ ਵਾਇਰਲ ਹੋਈ ਹੈ। ਉਹਨੇ ਕਿਹਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਜੋ ਕਹਿ ਰਹੇ ਨੇ ਸੱਚ ਕਹਿ ਰਹੇ ਨੇ, 50 ਬੰਬ ਇੱਥੇ ਆਏ ਆ, 18 ਫਟੇ ਆ ਤੇ ਬਾਕੀ ਫਟਣੇ ਬਾਕੀ ਆ। ਔਰ ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜੇ ਦੁਨਾਲੀ ਲੈ ਕੇ, ਹਥਿਆਰ ਲੈ ਕੇ ਜਿਹੜੀ ਬਾਬਾ ਸਾਹਿਬ ਰੱਖਿਆ ਕਰ ਰਹੇ ਸੀਗੇ ਆਪ ਦੇ ਐਮਐਲਏ, ਉਹਨਾਂ ਨੂੰ ਕਿਹਾ ਕਿ ਉਹਨਾਂ ਦੀ ਰੱਖਿਆ ਕੌਣ ਕਰੇਗਾ ਇਹਨੂੰ?
ਮੈਂ ਕੇਂਦਰ ਸਰਕਾਰ ਤੋਂ ਮੰਗ ਕਰਦਾ, ਇਹਨੂੰ ਸਰਕਾਰ ਗੰਭੀਰਤਾ ਨਾਲ ਲਵੇ, ਇਹਨੂੰ ਉੱਥੋਂ ਚੱਕ ਕੇ ਲਿਆਵੇ ਅਮਰੀਕਾ ਤੋਂ, ਐਕਸਟੋਰਟ ਕਰ ਇਹਨਾਂ ਨੂੰ ਉੱਥੋਂ ਉਸ ਗਵਰਨਮੈਂਟ ਨਾਲ ਗੱਲ ਕਰਕੇ, ਜਿੱਦਾਂ ਅੱਗੇ ਵੀ ਬੰਬ ਧਮਾਕਿਆਂ ਦਾ ਦੋਸ਼ੀ ਮੁੰਬਈ ਦੇ ਅਸੀਂ ਲੈ ਕੇ ਆਏ ਆ, ਉਸ ਤਰੀਕੇ ਨਾਲ ਕੇਂਦਰ ਸਰਕਾਰ ਗੰਭੀਰਤਾ ਨਾਲ ਲਵੇ। ਬਾਕੀ ਇਹਦਾ ਸਾਡੇ ਭਾਈਚਾਰੇ ਦੇ ਉੱਤੇ ਕੋਈ ਅਸਰ ਨਹੀਂਗਾ। ਇਹੋ ਜਿਹੇ ਕਈ ਲੋਕ ਆਪਣੀਆਂ ਨਾਂ ਚਮਕਾਉਣ ਵਾਸਤੇ ਇਹੋ ਜਿਹੀਆਂ ਹਰਕਤਾਂ ਕਰਦੇ ਰਹਿੰਦੇ ਆ। ਇਹਦਾ ਸਾਡੇ ਕਿਸੇ ਭਾਈਚਾਰੇ ਤੇ ਇੱਕ 5 ਪੈਸੇ ਦਾ ਅਸਰ ਨਹੀਂ ਹੈ।
ਔਜਲਾ ਸਾਹਿਬ, ਤੁਸੀਂ ਅਡਾਨੀ ਵਾਲੇ ਮਾਮਲੇ ਤੇ ਟਿੱਪਣੀ ਜ਼ਰੂਰ ਕੀਤੀ ਹੈ, ਪਰ ਕੀ ਇਹਦੇ ਨਾਲ ਜਿਹੜਾ ਤੱਥ ED ਨੇ ਸਾਹਮਣੇ ਰੱਖਿਆ ਹੈ, ਉਹਨੂੰ ਜਸਟੀਫਾਈ ਕਰ ਦਿੰਦੇ ਤੁਸੀਂ?
ਬਿਲਕੁਲ ਨਹੀਂ। ਮੈਂ ਤੇ ਇਹੀ ਕਹਿ ਰਿਹਾ ਤੈਨੂੰ, ਇਹ ਤੇ ਬਣਾਏ ਜਾਂਦੇ ਆ ਨਾ ਤੱਥ।
ਅੱਛਾ ਜੀ।
ਜਿੱਦਾਂ ਹੁਣ ਮਾਨ ਨੇ ਇੱਥੇ ਕੇਸ ਬਣਾਤਾ, ਉੱਥੇ ਤੁਸੀਂ ਬਣਾ ਲਓ। ਉਹ ਟੂਲ ਨੇ, ਤੋਤੇ ਨੇ ਉਹਨਾਂ ਦੇ।
प्रताप सिंह बाजवा हाई कोर्ट का रुख किया है, क्या लग रहा है हाई कोर्ट जो एफआईआर दर्ज की गई वो रद्द करेगी?
ਇਹ ਦੇਖੋ, ਇਹ ਹਾਈ ਕੋਰਟ ਦਾ ਉਹਨਾਂ ਦਾ ਪ੍ਰੈਰੋਗੇਟਿਵ ਹੈ, ਉਹਨਾਂ ਨੇ ਵੇਖ ਕੇ, ਸਾਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਵਿਸ਼ਵਾਸ ਹੈ, ਨਿਆਂ ਮਿਲੇਗਾ।
ਠੀਕ ਹੈ।
अच्छा, पंजाब के पूर्व मुख्यमंत्री और जलंधर से सांसद चरणजीत सिंह चन्नी को लेकर कल भाजपा वर्कर द्वारा गुमशुदा के पोस्टर लगा दिए गए। उन्होंने कहा कि चन्नी साहब यहाँ नजर नहीं आते।
ਦੇਖੋ, ਉਹਨਾਂ ਨੂੰ ਇੱਕ ਗੱਲ ਸਮਝਾਓ, ਚੰਨੀ ਲੋਕਾਂ ਦੇ ਦਿਲ ਦਾ ਨੇਤਾ ਹੈ।
ਘਰ ਘਰ ਚੱਲ ਰਹੀ ਗੱਲ,
ਚੰਨੀ ਕਰਦਾ ਮਸਲੇ ਹੱਲ,
ਸਾਰਿਆਂ ਦਾ ਧਿਆਨ ਉਹਦੇ ਵੱਲ। ਸੋ ਇਹਨਾਂ ਵਿਚਾਰਿਆਂ ਕੋਲ ਕੋਈ ਚੀਜ਼ ਹੈ ਨਹੀਂ। ਇਹ ਹੁਣ ਪੋਸਟਰ ਲਾ ਕੇ, ਇਹੋ ਜਿਹੇ ਪੋਸਟਰਾਂ ਦਾ ਕੀ ਅਸਰ ਹੈ? ਉਹਨਾਂ ਕੋਲ ਇਲੈਕਸ਼ਨ ਹੋਣੀ, 2 ਲੱਖ ਨਾਲ ਹਰੇ ਜੇ ਗਾਂਹ ਹੁਣ ਨੂੰ ਤੁਹਾਨੂੰ ਪਤਾ ਲੱਗ ਜਾਏਗਾ ਚੰਨੀ ਦਾ ਕੀ ਮੁੱਲ ਹੈ।
मनोरंजन कालिया से भी हमने सवाल किया, उन्होंने कहा है कि इसके बारे में उन्हें जानकारी नहीं है, लेकिन भाजपा वर्कर जरूर है और ये भी कहा कि जो प्रिंटिंग जहाँ से पोस्टर हुए हैं, अगर वहाँ पे नंबर नहीं है या नाम नहीं है तो उस पर कानूनी कार्रवाई भी हो सकती है।
ਦੇਖੋ, ਗੱਲ ਇਹ ਹੈ, ਇਹੋ ਜਿਹੇ ਕੰਮ ਹੁੰਦੇ ਰਹਿੰਦੇ ਹੈ, ਕੋਈ ਫਰਕ ਨਹੀਂ ਪੈਂਦਾ। ਸੋ ਇਸ ਵੇਲੇ ਪੋਸਟਰ ਉਹਦੇ ਲੱਗਦੇ ਜਿਹੜਾ ਬੰਦਾ ਸਤਾਉਂਦਾ, ਇਹਨਾਂ ਨੂੰ ਸਤਾ ਰਿਹਾ ਹੈ। ਚੰਨੀ ਪਾਰਲੀਮੈਂਟ 'ਚ ਪੂਰੀ ਆਵਾਜ਼ ਉਠਾ ਰਿਹਾ। ਚੰਨੀ ਐਗਰੀਕਲਚਰ ਸਟੈਂਡਿੰਗ ਕਮੇਟੀ ਦਾ ਚੇਅਰਮੈਨ ਹੈ। ਕਿਸਾਨਾਂ ਦੇ ਉਹ ਮਸਲੇ ਉਹਨੇ ਪਾਰਲੀਮੈਂਟ ਦੇ ਵਿੱਚ ਰੱਖਤੇ ਹੈ, ਸਰਕਾਰ ਦੇ ਅੱਗੇ ਰੱਖਤੇ, ਸਰਕਾਰ ਨੂੰ ਸਮਝ ਨਹੀਂ ਆ ਰਿਹਾ ਕੀ ਕਰੀਏ।
ਠੀਕ ਹੈ।
ਸੋ ਚੰਨੀ ਦਾ ਮੁਕਾਬਲਾ ਇਹਨਾਂ ਪੋਸਟਰ ਲਾਇਆ ਦਾ ਕੀ ਫਰਕ ਪੈਂਦਾ ਹੈ? ਉਹਨਾਂ ਕੋਲ 10 ਵਾਲੇ ਲੋਕਾਂ ਦੇ ਮਨਾਂ 'ਚ ਥੋੜਾ ਕੱਢ ਲੋਗੇ ਚੰਨੀ।
सर, लगता क्या है कि एक तरफ आम आदमी पार्टी प्रताप सिंह बाजवा को लेकर जो मामला दर्ज किया, दूसरे पासे चरणजीत सिंह चन्नी को लेकर भाजपा के वर्कर द्वारा पोस्टर लगाए गए, दोनों को देख के कैसे देखते?
ਨਹੀਂ, ਇਹਦਾ ਕੋਈ ਉਹਦੇ ਨਾਲ ਕੋਈ ਤਾਲੁਕ ਵਾਸਤਾ ਨਹੀਂ ਹੁੰਦਾ। ਉਹ ਉਹਨਾਂ ਦਾ ਕੰਮ ਹੈ। ਵੀ ਯਾਰ, ਇੱਥੇ ਇੰਨੀ ਵੱਡੀ ਆਬਾਦੀ, ਕੋਈ ਕੁਝ ਵੀ ਕਰ ਜਾਏਗਾ। ਅਸੀਂ ਇਹਨਾਂ ਇਹੋ ਜਿਹੀ ਰਾਜਨੀਤੀ ਤੋਂ ਕੋਈ ਥਾਂ ਨਹੀਂ ਹੈਗਾ ਸਾਡੇ।
ਠੀਕ ਹੈ ਜੀ।
ਸੋ ਅਸੀਂ ਚੰਨੀ ਮਜ਼ਬੂਤੀ ਨਾਲ ਲੋਕਾਂ ਦੇ ਵਿੱਚ ਹੈਗਾ, ਨਾਲੇ ਦਿਲਾਂ 'ਚ ਹੈ। ਕਿੱਥੋਂ ਕਿੱਥੋਂ ਕੱਢੋਗੇ?
Thank you.